ਉੱਡਦੇ ਸਰੀਰ ਜਿਨ੍ਹਾਂ ਦੇ, ਉਹ ਵੀ ਸਾਨੂੰ ਸੁੱਟਣ ਦੇ ਖਾਬ ਦੇਖਦੇ। ਕਹਿੰਦਾ ਯਾਰੀਆਂ ਤੋਂ ਉੱਠ ਕੇ ਭਰੋਸੇ ਬੱਲੀਏ, ਆ ਦੱਲਿਆਂ ਦੇ ਚਿਹਰੇ ਤੋਂ ਲਹਿੰਦੇ ਵੇ ਨਕਾਬ ਦੇਖ ਲੈ। ਆ ਜਿਹੜੇ ਭਾਂਡੇ ਖਾਂਦੇ ਉਹੀ ਛੇਦ ਕਰਦੇ, ਆ ਦੁੱਧ ਸੱਪਾਂ ਨੂੰ ਮੈਂ ਬੁੱਕਾਂ 'ਚ ਪਿਆਉਣੇ ਛੱਡ ਦੇ। ਆ ਥੋੜ੍ਹਿਆਂ ਵਾਰ ਰਹਿ ਗਈ ਹੁਣ ਸਾਂਝ ਦਿਲਾਂ ਦੀ, ਆ ਸੱਚ ਦੱਸਾਂ ਨਵੇਂ ਰਿਸ਼ਤੇ ਬਣਾਉਣੇ ਛੱਡ ਤੇ।
ਉਹ ਛੱਡਤੇ। ਐਸ ਵੇਲੇ ਕਹਿੰਦੇ ਟੱਕਰ ਹੋ ਟੱਕਰ ਹੋ ਟੱਕਰ ਪੈ ਗਈ ਸ਼ੇਰਾਂ ਦੀ। ਲੋਕੀ ਤੱਕਦੇ ਖੜ ਖੜ ਕੇ, ਭਲਵਾਨ ਜ਼ੋਰ ਲਾਉਂਦੇ ਮੈਦਾਨ ਦੇ ਵਿੱਚ ਅੜ ਅੜ ਕੇ, ਨਹੀਂ ਪਤਾ ਲੱਗਦਾ ਘਾਟੇ ਵਾਧੇ ਦਾ, ਉਹ ਜਿੱਤ ਦੂਰ ਲੱਗੇ ਜਿਵੇਂ ਬਾਰਡਰ ਬਾਗੇ ਦਾ। ਉਹ ਬੱਲੇ ਉਹ ਬੱਲੇ ਦਰਸ਼ਕੋ, ਉਹ ਸਵਾਦ ਵੱਜਿਆ ਪਿਆ।
ਵਾਹ, ਬਹੁਤ ਵਧੀਆ ਕੁਸ਼ਤੀ ਚੱਲੀ ਹੋਈ ਹੈ।
ਇੱਕ ਵਾਰ ਕਮੇਟੀ ਲਈ ਤਾੜੀਆਂ।
ਇਹ ਸੈਕੰਡ ਲਾਸਟ ਕੁਸ਼ਤੀ ਚੱਲੀ ਹੋਈ ਹੈ ਔਰ ਵੱਡੇ ਮੱਲ ਸ਼ਾਨਵੀਰ ਕੋਹਾਲੀ, ਸਿਰੇ ਦੇ ਮੱਲ ਦੋਨੋਂ ਹੀ। ਇਹ ਸੈਕੰਡ ਲਾਸਟ ਕੁਸ਼ਤੀ ਹੈ ਕਿ ਮਹਾਬਲੀ ਰਣ ਜੂਝਦੇ ਬਾਹੁੰਦੇ ਤਲਵਾਰਾਂ, ਉਸ ਡਾਢੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਨਾ ਜਸ਼ਨ ਮਨਾਈਏ ਜਿੱਤ ਦੇ, ਨਾ ਹਾਰੋਂ ਡਰੀਏ, ਕਿ ਮੰਦੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਅਗਲੀ ਝੰਡੀ ਦੇ ਪਹਿਲਵਾਨ ਪਲੀਜ਼ jassapatti, umeshmathura ਇਹ ਅਖਾੜੇ ਦੇ ਵਿੱਚ ਆ ਜਾਣ ਜੀ।
ਵਾਹ ਵੀ, ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ।
ਆਓ ਜੀ।
ਬਾਈ ਝੰਡੀ ਵਾਲੇ ਪਹਿਲਵਾਨਾਂ ਨੂੰ ਬੇਨਤੀ ਹੈ ਵੀ ਤਿਆਰ ਹੋ ਜਾਓ। ਬਾਈ ਬਾਕੀ ਪਹਿਲਵਾਨਾਂ ਨੂੰ ਬੇਨਤੀ ਹੈ ਘੁੰਮ ਫਿਰ ਕੇ ਘੁੰਮ ਫਿਰ ਕੇ। ਕਹਿੰਦਾ ਪਹਿਲਾਂ ਵਾਲੇ ਰਹੇ ਨਾ, ਉਹ ਧੰਦੇ ਬਦਲ ਗਏ। ਆਓ ਸਾਡੇ ਨਾਲ ਖਾ ਪੀ ਕੇ ਉਹ ਕਈ ਬੰਦੇ ਬਦਲ ਗਏ। ਅੱਜ ਜਦ ਵਫਾਦਾਰੀਆਂ ਮੁੱਕ ਗਈਆਂ ਖੂਨ ਵਿੱਚ, ਫਿਰ ਧੋਖਿਆਂ ਦਾ ਕਰੇਜ਼ ਹੋ ਗਿਆ। ਔਰ ਰੱਬ ਨੂੰ ਭੁੱਲ ਗਏ ਲੋਕੀ, ਜ਼ਮਾਨਾ ਬੜਾ ਤੇਜ਼ ਹੋ ਗਿਆ।
ਔਰ ਰੱਬ ਨੂੰ ਭੁੱਲ ਗਏ ਲੋਕੀ, ਜ਼ਮਾਨਾ ਬੜਾ ਤੇਜ਼ ਹੋ ਗਿਆ। ਰੈਫਰੀ ਸਾਹਿਬ ਪਰਲੇ ਪਾਸੇ ਘੁੰਮ ਕੇ ਘੁੰਮ ਕੇ ਆ ਲਾਈਵ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ। ਰੈਫਰੀ ਦਾ ਫੈਸਲਾ ਅੰਤਿਮ ਹੋਵੇਗਾ, ਅਗਰ ਕੋਈ ਡਿਸਪਿਊਟ ਹੁੰਦਾ ਹੈ ਤੇ ਫਿਰ ਲਾਈਵ ਵੀ ਦੇਖਿਆ ਜਾਵੇਗਾ। ਬਹੁਤ ਵਧੀਆ ਬਿੱਲੇ ਬਾਈ, ਆ ਪੈਂਦੇ ਆ ਸਰੀਰਾਂ ਦੇ ਮੁੱਲ ਕਿ ਮੁੱਲ ਪੈਣ ਸਰੀਰਾਂ ਦੇ।
ਉਹ ਲਾਈਆਂ ਮਿਹਨਤਾਂ ਜਿਨ੍ਹਾਂ ਨੇ ਉੱਠ ਕੇ,
ਆਓ ਧੰਨ ਜੋਰ ਜਵਾਨਾਂ ਦਾ,
ਉਹ ਮੇਲਾ ਲੈ ਜਾਂਦੇ ਨੇ ਲੁੱਟ ਕੇ,
ਇਹ ਅੜੀਅਲ ਘੋੜੇ ਨੇ।
ਉਹ ਕਰ ਹੀ ਜਾਂਦੇ ਨੇ ਮਨਮਾਨੀ।
ਆਓ ਰਾਜੇ ਖੇਲੇ ਹੱਥ ਪਾਸੇ, ਆਓ ਲੁੱਟੀਆਂ ਪਾਉਂਦੀ ਫਿਰੇ ਜਵਾਨੀ।
ਹੱਟ ਪਿੱਛੇ ਹੱਟ ਪਿੱਛੇ ਹੱਟ ਪਿੱਛੇ, ਉਹ ਲੁੱਟੀਆਂ ਪਾਉਂਦੀ ਫਿਰੇ ਜਵਾਨੀ।
ਹਾਏ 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 ਹਾਏ, ਵਾਹ ਬੀਬਾ, ਬੱਲੇ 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 ਬੱਲੇ।
ਇੱਧਰ ਧੰਨਵਾਦ।
ਕਹਿੰਦਾ ਸਾਡੇ ਵਾਂਗੂ ਚਾਹੁੰਦਾ ਜੇ ਤੂਫਾਨ ਥੰਮਣਾ, ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ। ਆ ਸਭੇ ਪੌੜੀਆਂ ਨੀ ਇੱਕੋ ਵਾਰੀ ਚੜ੍ਹ ਹੋਣੀਆਂ, ਵੇ ਕਾਕਾ ਸਾਡੀਆਂ ਤੇ ਸਾਡੀਆਂ ਰੀਸਾਂ ਨੀ ਤੇਤੋਂ ਕਰ ਹੋਣੀਆਂ। ਆ ਜੱਟ ਸ਼ੁਰੂ ਤੋਂ ਸ਼ੌਂਕੀ ਹਰ ਰਿਸਕ ਲੈਣ ਦਾ, ਆਉਂਦਾ ਏ ਸਵਾਦ ਗੱਲ ਮੂੰਹ ਤੇ ਕਹਿਣ ਦਾ। ਹੋ ਤੇਤੋਂ ਕੋਰੀਆਂ ਕਰਾਰੀਆਂ ਨੀ ਜਰ ਹੋਣੀਆਂ, ਵੇ ਕਾਕਾ ਸਾਡੀਆਂ
ਉਹ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ। ਧੰਨਵਾਦ ਕਰਦੇ ਆ ਸਰਦਾਰ ਸਤਨਾਮ ਸਿੰਘ ਜੀ ਗਿੱਲ, ਸੈਕਟਰੀ ਸਾਹਿਬ ਜਸਪਾਲ ਸਿੰਘ ਜੀ ਗਰੇਵਾਲ ਭਾਜੀ, ਸੈਕਟਰੀ ਸਾਹਿਬ ਮਨਦੀਪ ਜਈ ਜੀ ਮੋਠਾਪੁਰ, ਜੱਸੀ ਭਾਜੀ ਮੋਠਾਪੁਰ, ਕਮਲਜੀਤ ਗਿੱਲ, ਬੜਾ ਧੰਨਵਾਦ ਕਰਦੇ ਆ ਜਸਪਾਲ ਸਿੰਘ ਜੀ ਗਰੇਵਾਲ, ਇਸ ਪਿੰਡ ਦੇ ਪੁੱਤ ਭਤੀਜੇ, ਵੱਡਾ ਵੱਡਾ ਕਹਿੰਦੇ ਅੱਜ ਯੋਗਦਾਨ ਛਿੰਝ ਕਮੇਟੀ ਲਈ। ਪਰ ਇਸ ਵੇਲੇ ਕਹਿੰਦੇ ਟੱਕਰ ਪੈ ਗਈ ਸ਼ੇਰਾਂ ਦੀ, ਲੋਕੀ ਤੱਕਦੇ ਖੜ ਖੜ ਕੇ ਕਿ ਬਾਜਾਂ ਵਾਲਿਆ ਅਨੰਦਪੁਰ ਸਾਹਿਬ ਛੱਡ ਦਿੱਤਾ, ਬਾਜ ਕਿਸੇ ਪਾਸੇ ਘੋੜਾ ਕਿਸੇ ਪਾਸੇ, ਚਾਰ ਪੁੱਤ ਬਖਸ਼ੇ ਪਰਮਾਤਮਾ ਨੇ ਉਹ ਵੀ ਬਾਹਰ ਦਿੱਤੇ, ਜੋੜਾ ਕਿਸੇ ਪਾਸੇ ਜੋੜਾ ਕਿਸੇ ਪਾਸੇ, ਦੇਸ਼ ਕੌਮ ਦੇ ਲਈ ਖੂਨ ਡੋਲਿਆ, ਥੋੜਾ ਕਿਸੇ ਪਾਸੇ ਥੋੜਾ ਕਿਸੇ ਪਾਸੇ, ਵਿੱਚ ਮਾਛੀਵਾੜ ਦੇ ਜੰਗਲਾਂ ਵਿੱਚ ਚਾਰ ਸੱਤਾ, ਹੋ ਕਲਗੀ ਕਿਸੇ ਪਾਸੇ ਤੋਰਾ ਕਿਸੇ ਪਾਸੇ।
ਵਾਹ ਵੀ ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਆ ਕਲਗੀ ਕਿਸੇ ਪਾਸੇ, ਤੋੜਾ ਕਿਸੇ ਪਾਸੇ।
ਉਧਰ ਆਉਣ ਵਾਲੀ ਗਿਆਰਾਂ ਤਰੀਕ ਗਿਆਰਵਾਂ ਮਹੀਨਾ, ਵਾਕੇ ਕੱਲ ਵਿੱਚ ਟਵਾਣਾ ਦੀ ਧਰਤੀ ਤੇ ਵੱਡਾ ਛਿੰਝ ਮੇਲਾ ਹੋਣਾ, ਜਿੱਥੇ ਦਸ ਮੋਟਰਸਾਈਕਲ, ਗਿਆਰਵੀਂ ਗੱਡੀ ਆ, ਆਲਟੋ ਗੱਡੀ ਦੀਆਂ ਗੱਲਾਂ ਹੋਣੀਆਂ। ਕੋਟੀ ਦੀਪ ਕੈਨੇਡਾ, ਗੱਗੂ ਗਿੱਲ ਦੁਬਈ, ਵਾਕੇ ਇਹਨਾਂ ਭਰਾਵਾਂ ਵੱਲੋਂ ਖੁੱਲੇ ਸੱਦੇ ਆ, ਇਹਨਾਂ ਵੀਰਾਂ ਵੱਲੋਂ ਖੁੱਲੇ ਸੱਦੇ ਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਨਹੀਂ ਰੀਸਾਂ
ਨਹੀਂ ਰੀਸਾਂ, ਕਮਾਲ ਦੇ ਪਹਿਲਵਾਨ ਹੈ ਕਿ ਬੜੇ ਜੋ ਹੰਕਾਰੀ ਫਿਰਦੇ, ਉਹ ਮਾਣ ਉਹਨਾਂ ਦਾ ਤੋੜਾਂਗੇ,
ਆ ਜਦਣ ਟੱਕਰ ਹੋ ਗਈ ਮਿੱਤਰਾ।
ਉਹ ਇੱਕੀਆਂ ਦੇ ਇਕੱਤੀ ਮੋੜਾਂਗੇ।
ਓ ਇੱਕੀਆਂ ਦੇ ਇਕੱਤੀ ਮੋੜਾਂਗੇ, ਕਿ ਆਰ ਪਾਰ ਵਾਲੇ ਕਦੇ ਖੇਡੇ ਨਹੀਂ ਹੁੰਦੇ, ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ। ਹੋ ਮਿੰਟ ਲਾਈਦਾ ਏ ਚੱਕਰ ਚਲਾਉਣ ਨੂੰ, ਸ਼ਾਨਵੀਰ ਫੇਰ ਹੈ ਕੁਸ਼ਤੀ ਫਾਈਨਲ ਦੀ ਝੰਡੀ ਦੀ ਦਿਖਾਣ ਨੂੰ। ਦੋ ਹਜ਼ਾਰ ਸਤਾਈ ਕੁਲਵੀਰ ਗਿੱਲ ਦੁਬਈ, ਲੱਖਾ ਦਿਓਲ ਦੁਬਈ, ਜੋਤੀ ਦਿਓਲ ਦੁਬਈ, ਹਰਮਿੰਦਰ ਬਿਆਣਾ, ਗਿੱਦੀ ਗਿੱਲ, ਰਾਜਵੀਰ ਬੈਂਸਾ ਕੈਨੇਡਾ, ਜਸ਼ਨ ਭਾਵਾਲ, ਇਹਨਾਂ ਵੀਰਾਂ ਵੱਲੋਂ ਫੋਰਡ ਟਰੈਕਟਰ ਦਿੱਤਾ ਜਾਣਾ।
ਵਾਹ ਵੀ ਵਾਹ,
ਉਹ ਟਰੈਕਟਰ ਦਿੱਤਾ ਜਾਵੇਗਾ ਦੋ ਹਜ਼ਾਰ ਸਤਾਈ ਦੇ ਵਿੱਚ।
ਇੱਧਰ ਲੰਬੜਦਾਰ ਜੀ ਖੜੇ ਆ, ਇੱਧਰ ਲੰਬੜਦਾਰ ਜੀ ਖੜੇ ਆ।
ਟਰੈਕਟਰ ਦੀਆਂ ਗੱਲਾਂ ਹੋਣੀਆਂ। ਸ਼ਾਬਾਸ਼ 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 ਜੀ।
ਲੰਬੜਦਾਰ ਜੀ ਕਹਿੰਦੇ ਫਾਈਨਲ ਝੰਡੀ ਦੀ ਕੁਸ਼ਤੀ ਦੇ ਵਿੱਚ ਛਿੰਝ ਕਮੇਟੀ ਪੂਰੀ ਮੈਦਾਨ ਦੇ ਵਿੱਚ ਆਵੇ ਤੇ ਲੰਬੜਦਾਰ ਸਾਹਿਬ ਵੀ ਆਣਗੇ। ਹਾਂਜੀ,
ਹੈਲੋ, ਰਾਜੂ ਮਗਰੋੜ ਵਾਲਾ ਭਲਵਾਨ ਕਿੱਥੇ ਬਈ ਆ? ਰਾਜੂ ਮਗਰੋੜ, ਰਾਜੂ ਭਲਵਾਨ ਤੇਰੇ ਨਾਲ ਵਾਲਾ ਕਿੱਥੇ ਆ ਮੇਰਾ ਵੀਰ? ਮੈਂ ਤੁਹਾਡੀ ਏ ਕਲਾਸ ਲਿਖੀ ਆ, ਤੁਸੀਂ ਭੈਣ ਚੋਦੋ ਇੱਕੀ ਇੱਕੀ ਸੌ ਕਰਕੇ ਲੈ ਗਏ। ਭਲਵਾਨੀ ਦੀ ਜੱਖਣਾ ਵੱਢੀ ਆ। ਹੈਂ, ਲਿਆ ਉਹਨੂੰ ਬੁਲਾ ਕੇ ਲਿਆ।
ਬਾਈ ਐ ਨਾ ਕਰਿਆ ਕਰੋ ਪਲੀਜ਼, ਧਿਆਨ ਦਿਓ।
ਪਹਿਲਵਾਨ ਜੀ ਧਿਆਨ ਦਿਓ, ਐਵੇਂ ਗੁੱਸਾ ਨਾ ਦਵਾਇਆ ਕਰੋ, ਸੋਚ ਲਿਆ ਕਰੋ, ਜਿੱਥੇ ਕਦਰ ਨਹੀਂ ਉੱਥੇ ਜਾਇਆ ਨਾ ਕਰੋ, ਜੋ ਪਚਦਾ ਨਹੀਂ ਉਹ ਖਾਇਆ ਨਾ ਕਰੋ, ਜੋ ਸੱਚ ਬੋਲਣ ਤੋਂ ਰੁੱਸ ਜੇ ਉਹਨੂੰ ਫਿਰ ਮਨਾਇਆ ਨਾ ਕਰੋ, ਜਿਹੜਾ ਸੱਚ ਬੋਲਣ ਤੇ ਰੁੱਸ ਜੇ ਉਹਨੂੰ ਫਿਰ ਬਣਾਇਆ ਨਾ ਕਰੋ।
ਵਾਹ ਬਈ ਵਾਹ, ਵਾਕਈ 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 ਕਹਿੰਦੇ ਇਸ ਵੇਲੇ ਮੁਕਾਬਲਾ ਹੁੰਦਾ ਪਿਆ ਗੱਡ ਕੇ। ਉਹ ਸੀਟ ਜਾਇ ਲੋ ਛੱਡ ਕੇ ਬੱਲੇ ਬੱਲੇ,
ਆ ਕੌਣ ਆ?
ਬਿੱਲਿਆ।
ਸ਼ਾਨਵੀਰ ਕੋਹਾਲੀ ਵਾਲਾ ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ।
ਓ ਭਾਈ ਦਰਸ਼ਕੋ, ਜੇ ਮਜ਼ਾ ਆਇਆ ਤਾੜੀ ਲਾ ਦਿਓ ਯਾਰ, ਤਾੜੀ ਮਾਰ ਦਿਓ।
ਲਾਓ ਤਾੜੀ। ਆਵੇ ਪਹਿਲਵਾਨਾਂ ਨੂੰ ਬੇਨਤੀ ਹੈ, ਪਹਿਲਵਾਨ jassapatti ਤੇ ਨਾਲ umeshmathura.
ਔਰ ਉਮੇਸ਼ ਮਥੁਰਾ, ਵਾਹ ਉਹ ਬਿੱਲਿਆ, ਕਮਾਲ ਹੋ ਗਈ।
ਬਾਈ ਢੋਲੀ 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 ਵੀਰੋ। ਬਾਈ ਜਿੰਨੀ ਵੀ ਰੱਬ ਰੂਪੀ ਸੰਗਤ ਪੁੱਜੀ ਆ, ਵਾਕੇ ਬਾਈ ਜੇਕਰ ਕੁਸ਼ਤੀਆਂ ਦਾ ਆਨੰਦ ਆਇਆ, ਇੱਕ ਵਾਰ ਸੱਚੇ ਦਿਲੋਂ ਯਾਰ ਤਾੜੀ ਮਾਰ ਦਿਓ ਜ਼ੋਰਦਾਰ, ਜਿੰਨੀ ਵੀ ਰੱਬ ਰੂਪੀ ਸੰਗਤ ਪੁੱਜੀ ਆ। ਅਗਰ ਤੁਹਾਨੂੰ ਅਬਿਆਣੇ ਦੀ ਦੰਗਲ ਕਮੇਟੀ ਦਾ ਕੰਮ ਵਧੀਆ ਲੱਗਦਾ, ਅਰੇਂਜਮੈਂਟ ਵਧੀਆ, ਇੱਕ ਵਾਰੀ ਇਹ ਕਮੇਟੀ ਦੇ ਨਾਂ ਤੇ, ਨਗਰ ਦੇ ਨਾਂ ਤੇ ਇੱਕ ਜੈਕਾਰਾ ਲਾਉਣਾ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਜੈ ਕਰੋ ਮਾਤਾ ਨੈਣਾ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਪੀਰ ਬਾਬਾ ਜਿੰਦਾ ਸ਼ਹੀਦ ਤੇਰਾ ਉੱਚਾ ਸਥਾਨ।